ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪਰਮਾਤਮਾ ਦੀਆਂ ਗੱਲਾਂ ਦੇ ਵਿੱਚ, ਜਿਨ੍ਹਾਂ ਨੂੰ ਸੁਣ ਕੇ ਸਾਡਾ ਥੋੜਾ ਜਿਹਾ ਵਿਸ਼ਵਾਸ ਉਸ ਪਰਮਾਤਮਾ ਦੇ ਵਿੱਚ ਹੋਰ ਵੱਧ ਜਾਵੇ ਜੀ। ਕਿਹੜੇ ਨਾਮ ਜਾਪ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਕਤੀ ਆ, ਜਿਸ ਨੂੰ ਜਪਣ ਦੇ ਨਾਲ ਅਸੀਂ ਜਿਹੜੀਆਂ ਆਪਣੀਆਂ ਮਨ ਦੀਆਂ ਇੱਛਾਵਾਂ ਨੇ ਉਹਨਾਂ ਨੂੰ ਬਹੁਤ ਜਲਦੀ ਪੂਰਾ ਕਰ ਸਕਦੇ ਹਾਂ ਤੇ ਨਾਲ ਦੀ ਨਾਲ ਅਧਿਆਤਮਿਕ ਦੇ ਰਾਹ ਤੇ ਵੀ ਆਸਾਨੀ ਨਾਲ ਤੁਰ ਸਕਦੇ ਹਾਂ। ਤੇ ਜਦੋਂ ਕੋਈ ਵੀ ਇਨਸਾਨ ਨਾਮ ਜਾਪ ਸ਼ੁਰੂ ਕਰਦਾ ਹੈ ਤਾਂ ਉਸਦੇ ਮਨ ਦੇ ਵਿੱਚ ਹਮੇਸ਼ਾ ਇਹੀ ਗੱਲ ਹੁੰਦੀ ਹੈ ਕਿ ਮੈਂ ਉਹੀ ਜਾਪ ਕਰਾਂ ਜਿਸ ਨਾਲ ਮੈਨੂੰ ਜਲਦੀ ਤੋਂ ਜਲਦੀ ਪ੍ਰਾਪਤੀ ਹੋਵੇ। ਹੁਣ ਉਹ ਕਿਹੜਾ ਨਾਮ ਆ ਜੀ? ਕੀ ਸਾਨੂੰ ਸੁਖਮਨੀ ਸਾਹਿਬ ਦੇ ਪਾਠ ਕਰਨੇ ਚਾਹੀਦੇ ਨੇ ਜਾਂ ਫਿਰ ਨਿਤਨੇਮ ਕਰਨਾ ਚਾਹੀਦਾ ਹੈ, ਜਾਂ ਚੌਪਾਈ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ, ਜਾਂ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਣ ਗਾਉਣੇ ਚਾਹੀਦੇ ਨੇ, ਉਹਨਾਂ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜਾਂ ਗੁਰੂ ਰਾਮਦਾਸ ਜੀ ਦਾ ਸਿਮਰਨ ਕਰਨਾ ਚਾਹੀਦਾ, ਜਾਂ ਫਿਰ ਸਭ ਤੋਂ ਉੱਤਮ ਮੂਲ ਮੰਤਰ ਦਾ ਪਾਠ ਕਰਨਾ ਚਾਹੀਦਾ ਹੈ, ਜਾਂ ਫਿਰ ਵਾਹਿਗੁਰੂ ਜਾਪ ਕਰਨਾ ਚਾਹੀਦਾ। ਇਹਨਾਂ ਸਾਰਿਆਂ ਦੇ ਵਿੱਚੋਂ ਅਸੀਂ ਕਿਹੜਾ ਜਾਪ ਕਰੀਏ ਜਿਹਦੇ ਨਾਲ ਸਾਨੂੰ ਦੁਨਿਆਵੀ ਤੇ ਅਧਿਆਤਮਿਕ ਦੋਨਾਂ ਚੀਜ਼ਾਂ ਦੀ ਪ੍ਰਾਪਤੀ ਬਹੁਤ ਜਲਦੀ ਹੋ ਜਾਵੇ? ਸਾਧ ਸੰਗਤ ਜੀ, ਇਹ ਸਾਰੀਆਂ ਜਿੰਨੀਆਂ ਵੀ ਬਾਣੀਆਂ ਨੇ ਜਾਂ ਜਿੰਨੇ ਵੀ ਜਾਪ ਨੇ, ਇਹ ਸਾਰੇ ਪਰਮਾਤਮਾ ਦੇ ਰਸਤੇ ਵੱਲ ਤੁਰਦੇ ਨੇ। ਪਰ ਇਹਦੇ ਵਿੱਚ ਸਿਰਫ ਗੱਲ ਇੱਕ ਆ ਕਿ ਚਾਹੇ ਤੁਸੀਂ ਵਾਹਿਗੁਰੂ ਜਾਪ ਕਰ ਲਓ, ਮੂਲ ਮੰਤਰ ਦਾ ਜਾਪ ਕਰ ਲਓ, ਕੋਈ ਵੀ ਪਾਠ ਕਰ ਲਓ, ਜਾਂ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਕਰ ਲਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਿਮਰਨ ਕਰ ਲਓ, ਪਰ ਜਿਹਨੂੰ ਤੁਸੀਂ ਇੱਕ ਵਾਰ ਕਰਨ ਲੱਗ ਗਏ, ਚਾਹੇ ਵਾਹਿਗੁਰੂ ਆ ਜਾਂ ਪਾਠ ਆ, ਜਿਹਨੂੰ ਵੀ ਤੁਸੀਂ ਇੱਕ ਵਾਰ ਆਪਣੇ ਜਾਪ ਦੇ ਵਿੱਚ ਸ਼ੁਰੂ ਕਰ ਦਿੱਤਾ ਤੇ ਫਿਰ ਤੁਸੀਂ ਬਸ ਉਹਦਾ ਹੀ ਪੱਲਾ ਫੜਨਾ। ਇਹ ਨਹੀਂ ਹੈ ਅੱਜ ਤੁਸੀਂ ਵਾਹਿਗੁਰੂ ਜਾਪ ਕਰਿਆ ਜੀ, ਕੱਲ੍ਹ ਨੂੰ ਮੈਂ ਮੂਲ ਮੰਤਰ ਦਾ ਪਾਠ ਕਰਨਾ, ਪਰਸੋਂ ਨੂੰ ਮੈਂ ਜਪਜੀ ਸਾਹਿਬ ਕਰਨਾ, ਵੀ ਸਾਨੂੰ ਉਹਦੇ ਵਿੱਚ ਜ਼ਿਆਦਾ ਸ਼ਕਤੀ। ਜੇ ਆਪਾਂ ਫਿਰ ਕਿਸੇ ਤੋਂ ਹੋਰ ਸੁਣਿਆ ਤਾਂ ਚੌਪਾਈ ਸਾਹਿਬ ਦਾ ਪਾਠ ਕਰ ਲਓ, ਫਿਰ ਕਿਸੇ ਤੋਂ ਹੋਰ ਸੁਣਿਆ ਤਾਂ ਸੁਖਮਨੀ ਸਾਹਿਬ ਦੇ ਪਾਠ ਕਰ ਲਓ। ਤੁਸੀਂ ਪਹੁੰਚਣਗੇ ਤਾਂ ਸਾਰੇ ਹੀ ਉਸ ਪਰਮਾਤਮਾ ਦੇ ਕੋਲੇ, ਪਰ ਜਦੋਂ ਆਪਾਂ ਰਾਹ ਬਦਲਦੇ ਰਹਿਣੇ ਆ ਨਾ, ਤਾਂ ਥੋੜਾ ਟਾਈਮ ਜਿਹੜਾ ਉਹ ਜ਼ਿਆਦਾ ਲੱਗ ਜਾਂਦਾ। ਪਰ ਜਦੋਂ ਆਪਾਂ ਇੱਕ ਹੀ ਰਸਤੇ ਤੇ ਤੁਰਦੇ ਹਾਂ ਤਾਂ ਜਿਹੜੀਆਂ ਉਹ ਪ੍ਰਾਪਤੀਆਂ ਨੇ ਬਹੁਤ ਜਲਦੀ ਹੋ ਜਾਂਦੀਆਂ ਨੇ। ਹੁਣ ਤੁਸੀਂ ਇਹ ਡਿਸਾਈਡ ਕਰੋ ਤੁਹਾਨੂੰ ਕਿਹੜੇ ਜਾਪ ਦੇ ਨਾਲ ਜ਼ਿਆਦਾ ਆਨੰਦ ਆਉਂਦਾ, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਪਿਆਰ ਆ, ਤੇ ਉਹੀ ਜਾਪ ਸ਼ੁਰੂ ਕਰ ਦਿਓ ਤੇ ਉਹਨੇ ਹੀ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦੇਣੀਆਂ ਨੇ ਤੇ ਉਸ ਜਾਪ ਨੇ ਹੀ ਤੁਹਾਨੂੰ ਇਸ ਦੁਨੀਆ ਤੇ ਪਰਲੋਕ ਦੋਨਾਂ ਦੇ ਵਿੱਚ ਸਹਾਈ ਹੋਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।